ਮਟਾਲਾ ਦੇ ਵਿੱਚ ਹਲੇ ਪਿਛਲੇ ਦਿਨੀ ਹੀ ਗੋਲੀ ਚੱਲੀ ਸੀ ਬਤਾਰ ਦੇ ਵਿੱਚ ਸ਼ਰੀਆਮ ਤੇ ਹੁਣ ਇੱਕ ਵਾਰ ਫਿਰ ਤੋਂ ਮੱਲੀ ਮਾਰਕੀਟ ਦੇ ਵਿੱਚ ਗੋਲੀ ਚਲਣ ਦੀ ਵਾਰਦਾਤ ਹੁੰਦੀ ਹੈ ਹਾਲਾਂਕਿ ਇਹ ਘਟਨਾ ਕਿਸ ਵਜ੍ਹਾ ਨਾਲ ਵਾਪਰੀ ਕਿਸ ਨੇ ਗੋਲੀ ਚਲਾਈ ਇਹ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ ਮਟਾਲਾ ਦੀ ਮੱਲੀ ਮਾਰਕੀਟ 'ਚ ਇੱਕ ਬੁਟੀਕ ਦੀ ਦੁਕਾਨ ਤੇ ਗੋਲੀ ਚਲਣ ਦੀ ਇਹ ਵਾਰਦਾਤ ਸਾਹਮਣੇ ਆਉਂਦੀ ਹੈ ਜਿੱਥੇ ਕਿ ਗਲਬਾਤ ਦੌਰਾਨ ਬੁਟੀਕ ਦੇ ਮਾਲਕ ਨੇ ਦੱਸਿਆ ਕਿ ਉਸ ਦੀ ਦੁਕਾਨ ਤੇ ਕੰਮ ਕਰਨ ਵਾਲੀ ਲੜਕੀ ਨੇ ਉਸ ਨੂੰ ਜਾਣ ਕਰ ਦਿੱਤੀ ਕਿ ਬਾਹਰੋਂ ਕੋਈ ਲੜਾਈ ਹੋਈ ਹੈ ਤੇ ਗੋਲੀ ਉਹਨਾਂ ਦੀ ਦੁਕਾਨ ਦੇ ਦਰਵਾਜ਼ੇ ਦੇ ਸ਼ੀਸ਼ੇ 'ਚ ਝੱਲ ਗਈ ਹੈ। ਦੂਸਰੇ ਪਾਸੇ ਮੋਹੱਲਾ ਨਿਵਾਸੀਆਂ ਨੇ ਵੀ ਕਿਹਾ ਕਿ ਇੱਕ ਸ਼ਖਸ ਤੇ ਗੋਲੀ ਲੱਗੀ ਹੈ। ਉਹ ਕੌਣ ਸੀ, ਕਿੱਥੋਂ ਆਇਆ ਸੀ, ਕੋਈ ਨਹੀਂ ਜਾਣਦਾ। ਫਿਲਹਾਲ ਜਦੋਂ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਮਿਲਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਆਸ-ਪਾਸ ਦੇ ਏਰੀਆ ਦੀ ਵੀ ਦੇਖ ਜਾਂਚ ਪੜਤਾਲ ਚੱਲ ਰਹੀ ਹੈ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਕਿਸੇ ਨੂੰ ਗੋਲੀ ਲੱਗੀ ਹੈ ਨਹੀਂ ਲੱਗੀ ਕਿਸ ਨੇ ਚੋਰੀ ਆ ਇਹ ਹਲੇ ਤੱਕ ਪਤਾ ਨਹੀਂ ਲੱਗਾ ਦੱਸਦੇ ਕਿ ਬਟਾਲਾ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਮਾਰਕੀਟ ਦੇ ਵਿੱਚ ਗੋਲੀਆਂ ਚੱਲਦੀਆਂ ਜਿੱਥੇ ਕਿ ਮੋਬਾਈਲ ਫੋਨਾਂ ਦੀ ਦੁਕਾਨ ਚ ਚਲਾਉਣ ਵਾਲੇ ਇੱਕ ਨੌਜਵਾਨ ਦੇ ਗੋਲੀ ਲੱਗਦੀ ਹੈ ਜਿੱਤੇ ਚੱਲਦੀ ਆ ਉਸ ਨੌਜਵਾਨ ਦੀ ਮੌਤ ਹੋ ਗਈ ਹਾਲਾਂਕਿ ਪ੍ਰਦਰਸ਼ਨ ਹੋਇਆ ਸ਼ਹਿਰ ਦੇ ਵਿੱਚ ਜਿੱਥੇ ਕਿ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ ਗਏ ਪਰ ਇਸ ਦੌਰਾਨ ਪੁਲਿਸ ਦੇ ਵੱਲੋਂ ਸੁਰੱਖਿਆ ਦਾ ਭਰੋਸਾ ਦਿੱਤਾ ਗਿਆ ਸੀ ਕਿਤੇ ਇਹ ਵੀ ਕਿਹਾ ਗਿਆ ਸੀ ਕਿ ਹੁਣ ਸ਼ਹਿਰ ਦੇ ਵਿੱਚ ਅਜਿਹੀ ਕੋਈ ਅਨਸੁਖਾਂਵੀ ਘਟਨਾ ਨਹੀਂ ਵਾਪਰੇਗੀ ਪਰ ਹਲੇ 10 ਦਿਨ ਨਹੀਂ ਬੀਤੇ ਉਸ ਘਟਨਾ ਨੂੰ ਕਿ ਹੁਣ ਮੁੜ ਤੋਂ ਇੱਕ ਘਟਨਾ ਵਾਪਰੀ ਹੈ ਜੁੱਥੇ ਕਿ ਮਲੀ ਮਾਰਕੀਟ ਦੇ ਵਿੱਚ ਸਰੇ ਆਮ ਬਾਜ਼ਾਰ ਚ ਗੋਲੀ ਚੱਲਦੀ ਹੈ ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ આરોપી ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਪਰ ਦੱਸਦੀ ਕਿ ਹਲੇ ਤੱਕ ਇਸ ਘਟਨਾ ਦੀ ਸਪਸ਼ਟਿਕਾ ਨਹੀਂ ਹੋਇਆ ਕਿ ਕਿਸ ਨੇ ਇੱਕ ਗੋਲੀ ਚਲਾਈ ਹੈ ਕਿਸ ਨੂੰ ਲੱਗੀ ਹੈ ਜਾਂ ਫਿਰ ਨਹੀਂ ਲੱਗੀ ਇਸ ਪਿੱਛੇ ਕਿਸ ਦਾ ਹੱਥ ਹੈ ਕਿਉਂਕਿ ਹਾਲੇ ਤੱਕ ਕਿਸੇ ਦੇ ਵੱਲੋਂ ਜ਼ਿੰਮੇਵਾਰੀ ਵੀ ਨਹੀਂ ਲਈ ਗਈ ਹੈ ਪਰ ਉਧਰ ਇਸ ਕਰਨਾ ਤੋਂ ਬਾਅਦ ਇਲਾਕੇ ਦੇ ਵਿੱਚ دہشت ਦਾ ਮਾਹੌਲ ਬਣਿਆ ਹੋਇਆ ਤੇ ਲੋਕ ਸਹਿਮੇ ਹੋਏ ਨੇ ਕੀ ਹੋਇਆ ਕੀ ਅਜੇ ਤਾਂ ਸਾਨੂੰ ਟੈਲੀਫੋਨ ਕੀਤਾ ਕਿ ਪਬਲਿਕ ਦੇ ਬੰਦੇ ਨੇ ਕਿ ਇੱਥੇ ਗੋਲੀ ਚੱਲੀ ਹੈ ਜੇ ਕੋਈ ਕਲੀਅਰ ਨਹੀਂ ਹੈਗਾ ਨਾਂ ਕੀ ਮਤਈ ਆਇਆ ਹੈ ਸਾਹਮਣੇ ਇਹ ਕੋ ਗੱਲ ਸਾਹਮਣੇ ਆਉਂਦੀ ਕਿ ਮਦਈ ਬਿਆਨ ਲਖਾਉਣਾ ਤੇ ਉਸ ਤੋਂ ਲੱਤਰ ਵੀ ਪਤਾ ਕੋਈ ਪਤਾ ਲੱਗਾ ਕੋਈ ਚੱਕਰੀ ਵੀ ਹੈ ਕੰਟਰੈਕਟ ਨਹੀਂ ਅਜੇ ਅਜੇ ਕੋਈ ਅਸਲੀ ਗੱਲ ਪਾਸ ਨਹੀਂ ਸਾਹਮਣੇ ਕੋਈ ਨੁਕਸਾਨ ਅਜੇ ਕੋਈ ਕਲੀਅਰ ਹੀ ਨਹੀਂ ਜੀ ਅਜੇ ਤਾਂ ਸਿਰਫ ਕੋਲ ਨੂੰ ਪਤਾ ਲੱਗਾ ਉਹ ਕੋਈ ਆ ਗੋਲੀ ਚਲੀ ਰਿਹਾ ਪਤਾ ਨਹੀਂ ਇਹ ਇਹ ਉਹ ਹੋਰ ਹੋਰ ਕਿੰਨੇ ਵੇ ਵਸੂਲੀ ਮਿਲਾ ਜੇ ਮੋਕਾ ਨਹੀਂ ਨਹੀਂ ਰਹੀ DVR ਲਿਆ ਸਰ DVR ਲਿਆ ਸਰ ਗਲਤ DVR ਦੇ ਕੋਲ ਆਪਣੀ ਇਹਨੀ ਕੰਟੀਨ ਕਿ ਕੀ ਲੱਗਦਾ ਹੈ ਕਿ ਅਗਲੀ ਕਾਰਵਾਈ ਕੀ ਹੋਏਗੀ ਔਰ ਪੰਜਾਬ ਪਟਿਆਲਾ ਦੇ ਵਿੱਚ ਲਗਾਤਾਰ ਆ ਦੇਖਦੇ ਪੂਰੀ ਬਾਰੀ ਦੇ ਨਾਲ ਕਿਤਨੇ ਕਿਤਨੇ ਲੋਕਾਂ ਦੇ ਡਰ ਤੇ ਸਹਿਮ ਦਾ ਮਾਹੌਲ ਹੈ ਤੇ ਬਾੜੀ ਹੀ ਸਰਤੇ ਆ ਜੇ ਤੇ ਕੋਈ ਚੱਲੀ ਆ ਕੋਈ ਹੋਰ ਚੱਲ ਗਿਆ ਤੇ ਫਿਰ ਦੇਖੋ ਜੀ ਅਜੇ ਤੇ ਸਾਨੂੰ ਕਲੀਅਰ ਨਹੀਂ ਕਿਹਦੇ ਤੇ ਚੱਲੀ ਗੋਲੀ ਜਿਹੜਾ ਕੋਈ ਬਿਆਨ ਲਿਖਾਉ ਉਹ ਤੁਹਾਨੂੰ ਕਰਵਾ ਹੀ ਕਰਾਂਗੇ ਕੋਈ ਕੰਨ ਦੇ ਦੋਸ਼ੀ ਜਿਹੜੀ ਦੋਸ਼ੀ ਪਾਇਆ ਜਾਣਗੇ ਉਹਨੂੰ ਪੁੱਛਾਂਗੇ ਪੁਲਿਸ ਐਲਰਟ ਹੈ ਬਿਲਕੁਲ ਐਲਰਟ ਹੈ ਜੀ ਫਿਰ ਵੀ ਇੰਨਾ ਕਾਂਡ ਹੋ ਰਿਹਾ ਜੀ ਹੁਣ ਅਜੇ ਮੌਕੇ ਤੇ ਆਏ ਹਾਂ ਤੁਸੀਂ ਐਲਰਟ ਹੋ ਤੇ ਹਾਲ ਹੈ ਜੇ ਐਲਰਟ ਨਾ ਹੋਵੇ ਤਾਂ ਕੀ ਹੋਏਗਾ ਮਮਲ ਹੈ ਜੀ ਮੈਂ ਸ਼ੰਮੀ ਆ ਜੀ ਤੇ ਅਸੀਂ ਮੱਲੇ ਮਾਰਕੀਟ ਦੇ ਨਿਵਾਸੀ ਆ ਇੱਥੋਂ ਦੇ ਇੱਥੇ ਕੁਝ ਕਿ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਤੇ ਦੁਨੀਆ ਕੱਟੀ ਹੋਈ ਦੀ ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ ਗੋ ਗੋਲੀ ਦਾ ਚੱਲੀ ਕਿ ਉਹ ਇੱਕ ਬੁਟੀਕ ਬੁਟੀਕ ਦੀ ਦੁਕਾਨ ਆ ਉਹਦੇ ਸ਼ੀਸ਼ੇ ਦੇ ਵੀ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਮੇ ਦੇ ਹੀ ਨੇ ਦੁਨੀਆ ਇੰਨੀ ਸਾਮਗੀਦੀ ਹੀ ਕਿ ਡਰ ਦੇ ਮਾਰੇ ਠੀਕਾ ਮਾਰ ਕੇ ਭੱਜ ਗਏ ਆਪਣੇ ਸਾ ਆਪਣੇ ਪਤਾ ਨਹੀਂ ਕਿਹਨਾਂ ਨੂੰ ਤੇ ਪੁਲਸ ਵਾਲੇ ਦੱਸਣਗੇ ਡੀਵੀਆਰ ਕੈਮਰਾ ਮੁੰਡੇ ਸਾਡਾ ਵੀ ਸੁੱਖਾ ਉਹਦੇ ਕੈਮਰਾ ਲੱਗਾ ਦਾ ਵਾ ਉਹਦਾ ਕੈਮਰਾ ਵੀ ਡੀਵੀਆਰ ਸਾਥ ਐਸਐਚਓ ਸਭ ਲੈ ਆ ਚੱਲੇ ਆ ਤੇ ਜੋ ਵੀ ਕਿੰਨੇ ਲੱਗਾ ਕੀ ਹੋਇਆ ਲੜਾਈ ਹੋਈ ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਸ ਨੂੰ ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਝ ਨਹੀਂ ਹੋਇਆ ਮੈਨੂੰ ਸੁਣਨ ਚ ਆਇਆ ਇੱਥੇ ਗੋਲੀ ਚੱਲੀ ਕਿਹਦੇ ਵੱਜੀ ਵੀ ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਕਿ ਕਿੱਥੋਂ ਕੀ ਹੋਇਆ ਵਾ ਪਰ ਜੋ ਵੀ ਹੋਇਆ ਬੜੀ ਮੱਧ ਭਾਗੀ ਖਬਰ ਹੋਈ ਆ ਆਏ ਦਿਨ ਯਾਰ ਬਟਾਲੇ ਸ਼ਹਿਰ ਚ ਖਬਰ ਗੋਲੀ ਦੇ ਕੋਲੀ ਚੱਲੀ ਰਹਿੰਦੀ ਆ ਮਰਾਣਾ ਰਮਿੰਦਰ ਸਿੰਘ ਕੀ ਹੋਇਆ ਜੀ ਭਾਈ ਮੈਨੂੰ ਇਹ ਗੁੜੀਆਂ ਨੇ ਮੇਰੇ ਜੋ ਸਟਾਫ ਲੱਗਾ ਇੱਥੇ ਉਹਨੇ ਫੋਨ ਕੀਤਾ ਕਿ ਬਾਹਰ ਲੜਾਈ ਹੋਂਦੀ ਆ ਕਸ਼ੀਸ਼ੇ ਟੁੱਟ ਕੇ ਤਰੇਡ ਆ ਗਈ ਆ ਤ ਮੰਨ ਕੇ ਦੇਖਿਆ ਤੇ ਗੋਲੀ ਦਾ ਨਿਸ਼ਾਨ ਥੀ ਇਹ ਪਤਾ ਨਹੀਂ ਇਹ ਨਹੀਂ ਪਤਾ ਮੈਨੂੰ ਫਾਟੇ ਜਿਨਾਂ ਜਿਹੜੋਂ ਆਇਆ ਉਹ ਤੋਂ ਨਿਕਲ ਗਏ ਸਾਰੇ ਜਣੇ ਇੱਥੇ ਇਹ ਨਹੀਂ ਪਤਾ ਹੈਗਾ ਕੋਈ ਨੁਕਸਾਨ ਹੋਇਆ ਹੋਰ ਇਨਸਾਨਾਂ ਦਾ ਠੀਕ ਠਾਈ ਹੀ ਆਇਆ ਹੋ ਕਾਕੀ ਨਾ